ਹਾਂਜੀ students, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ students ਆਪਾਂ ਜਿਹੜੇ ਕਿ ਪੰਜਾਬ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੰਜਾਬੀ ਯੂਨੀਵਰਸਿਟੀ ਪਟਿਆਲਾ students ਦੇ ਲਈ ਸਮੈਸਟਰ ਫੋਰਥ ਸਮੈਸਟਰ ਫੋਰਥ ਦੀ ਡੇਟ ਸ਼ੀਟ ਲੈ ਕੇ ਆਏ ਹਾਂ। ਤੇ ਇਹ ਵਾਲੀ ਡੇਟ ਸ਼ੀਟ ਹੈਗੀ ਆ students ਪ੍ਰਾਈਵੇਟ students ਦੀ ਤੇ ਜਾਂ ਰੀਪੇਅਰ ਵਾਲੇ students ਨੇ ਜਾਂ ਡਿਸਟੈਂਸ ਐਜੂਕੇਸ਼ਨ ਵਾਲੇ ਜਿਹੜੇ students ਨੇ, ਜਿਹੜੇ ਓਲਡ ਨੇ, ਜਿਹਨਾਂ ਦੇ ਨਿਊ students ਨੇ ਉਹਨਾਂ ਦੇ ਤਾਂ ਜਿਹੜੇ ਕਿ ਰੈਗੂਲਰ ਵਾਲਿਆਂ ਦੇ ਨਾਲ ਇਹ ਜਿਹੜੇ ਓਲਡ students ਨੇ, ਠੀਕ ਹੈ। ਬਾਕੀ ਤੁਸੀਂ ਤੁਹਾਨੂੰ ਪਤਾ ਹੀ ਹੋਣਾ, ਤੁਸੀਂ ਜਿਵੇਂ ਫਾਰਮ ਫਿਲ ਕੀਤਾ ਹੋਣਾ। ਹਾਂਜੀ, additional, repair, improvement, special chance ਦੇ ਵਿਦਿਆਰਥੀਆਂ ਦੀ ਡੇਟ ਸ਼ੀਟ ਨਵੇਂ ਸਿਲੇਬਸ ਦੇ ਅਨੁਸਾਰ ਹੀ ਹੋਊਗਾ। ਟਾਈਮਿੰਗ ਹੈਗੀ ਆ, ਵੈਸੇ ਤਾਂ ਇਹ ਰੈਗੂਲਰ ਤੇ ਪ੍ਰਾਈਵੇਟ ਵਾਲਿਆਂ ਦਾ ਪੇਪਰ ਤਾਂ ਸੇਮ ਉਸੇ ਦਿਨ ਹੁੰਦਾ, ਬਟ ਟਾਈਮਿੰਗ ਦੀ ਕੁਛ ਪੇਪਰਾਂ ਦਾ ਟਾਈਮਿੰਗ ਦਾ ਫਰਕ ਹੁੰਦਾ। ਹਾਂਜੀ, ਟਾਈਮਿੰਗ ਹੈਗੇ ਤੁਹਾਡੀ ਕਈ ਪੇਪਰਾਂ ਦੇ ਹੈਗੇ ਸਾਢੇ ਨੌ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਤੇ ਕਈ ਦੇ ਹੈਗੇ ਡੇਢ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ। ਚੌਦਾਂ ਮਈ ਤੋਂ ਪੇਪਰ ਸ਼ੁਰੂ ਹੋ ਰਹੇ ਨੇ। ਪਹਿਲਾ ਪੇਪਰ ਹੈਗਾ ਇਕਨੋਮਿਕਸ ਦਾ, ਫਿਰ ਤੇ ਐਜੂਕੇਸ਼ਨ। ਸੋਲਾਂ ਮਈ ਨੂੰ ਹੈਗਾ History of Punjab paper, mathematics, timing ਸਾਢੇ ਨੌ ਵਜੇ ਆ। ਤੇ ਜਿਹੜਾ ਇੰਗਲਿਸ਼ ਦਾ ਪੇਪਰ ਉਹ ਹੈਗਾ ਵੀਹ ਮਈ ਨੂੰ। ਉਹ ਇੰਗਲਿਸ਼ ਦਾ ਪੇਪਰ ਆ ਜਿਹੜਾ ਪ੍ਰਾਈਵੇਟ ਤੇ ਡਿਸਟੈਂਸ ਐਜੂਕੇਸ਼ਨ ਵਾਲਿਆਂ ਦੇ ਨਾਲ ਟਾਈਮਿੰਗ ਹੈਗੇ ਡੇਢ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ। ਤੇ ਇੱਕ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਵੀ ਆਪਾਂ ਨੇ ਸੋਲਵ ਕੀਤੇ ਹੋਏ ਨੇ, ਤੁਸੀਂ ਉਹ ਵੀ ਜ਼ਰੂਰ ਵਾਚ ਕਰ ਲੈਣਾ, ਜਿਵੇਂ ਇੰਗਲਿਸ਼ ਗ੍ਰਾਮਰ ਵਗੈਰਾ ਦੇ। ਤੇਈ ਮਈ ਨੂੰ ਪੇਪਰ ਹੈਗਾ ਪੰਜਾਬੀ ਕੰਪਲਸਰੀ, ਇਹ ਵੀ ਟਾਈਮਿੰਗ ਡੇਢ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਆ। ਤੇ ਛੱਬੀ ਮਈ ਨੂੰ ਹੈਗਾ ਲਿੰਗੁਇਸਟਿਕ ਪੇਪਰ। ਅਠਾਈ ਮਈ ਨੂੰ ਹੈਗਾ literature, Hindi, Punjabi, English, Urdu, Sanskrit, timing morning session session ਦੇ ਵਿੱਚ ਹੈ। ਇਕੱਤੀ ਮਈ ਨੂੰ ਵੀ ਮਾਰਨਿੰਗ ਸੈਸ਼ਨ 'ਚ ਪੇਪਰ ਆ, ਸੋਸ਼ੋਲੋਜੀ ਦਾ ਪੇਪਰ ਆ, ਟਾਈਮਿੰਗ ਸਾਢੇ ਨੌ ਤੋਂ ਸਾਢੇ ਬਾਰਾਂ। ਤੇ ਚਾਰ ਜੂਨ ਨੂੰ ਹੈਗਾ ਪੋਲੀਟੀਕਲ ਸਾਇੰਸ ਦਾ ਪੇਪਰ, ਪੁਲਿਸ ਐਡਮਿਨਿਸਟ੍ਰੇਸ਼ਨ। ਛੇ ਜੂਨ ਨੂੰ ਪੇਪਰ ਹੈਗਾ Public Administration, History of Art। ਤੇ ਦਸ ਛੇ ਜੂਨ ਨੂੰ ਸੀ ਇਹ ਪੇਪਰ, ਛੇ ਜੂਨ ਨੂੰ ਪਬਲਿਕ ਐਡਮਿਨਿਸਟ੍ਰੇਸ਼ਨ ਤੇ ਦਸ ਜੂਨ ਨੂੰ ਪੇਪਰ ਹੈਗਾ ਮੈਥਮੈਟਿਕਸ। ਤੇਰਾਂ ਜੂਨ ਨੂੰ ਪੇਪਰ ਹੈਗਾ ਰਿਲੀਜਨ ਤੇ ਵੂਮਨ ਸਟੱਡੀ ਤੇ ਸੋਲਾਂ ਜੂਨ ਨੂੰ ਪੇਪਰ ਹੈਗਾ ਮੈਥਮੈਟਿਕਸ ਪੇਪਰ ਛੇ। ਤੇ ਇਹ ਆ ਜਿਹੜੇ ਕਿ ਪ੍ਰਾਈਵੇਟ ਐਂਡ ਡਿਸਟੈਂਸ ਐਜੂਕੇਸ਼ਨ ਵਾਲੇ ਡੇਟ ਸ਼ੀਟ ਆ। ਸੋ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਇਸ ਚੈਨਲ ਤੇ ਆਪਾਂ ਤੁਹਾਡੇ ਹਰ ਇੱਕ ਐਗਜ਼ਾਮ ਦੀ ਬੈਸਟ ਤਿਆਰੀ ਕਰਵਾਵਾਂਗੇ with previous year question paper ਤੇ ਮਾਡਲ ਟੈਸਟ ਪੇਪਰ ਲੈ ਕੇ ਇੰਪੋਰਟੈਂਟ ਟੌਪਿਕਸ ਨਾਲ।